ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ AV food magic 'ਚ। ਅੱਜ ਅਸੀਂ ਆਪਣੇ ਕਿਚਨ 'ਚ ਬਣਾਉਣ ਜਾ ਰਹੇ ਹਾਂ ਬੇਸਨ ਦੇ ਗੱਟੇ ਦੀ ਸਬਜ਼ੀ, ਜਿਹਨੂੰ ਬਣਾਉਣਾ ਬਹੁਤ ਹੀ ਸੌਖਾ ਹੈ ਔਰ ਘਰ 'ਚ ਪਏ ਸਮਾਨਾਂ ਨਾਲ ਬਣ ਜਾਂਦੀ ਹੈ। ਜਦ ਤੁਹਾਨੂੰ ਕੁਝ ਵੀ ਸਮਝ 'ਚ ਨਾ ਆਏ ਘਰ 'ਚ ਕਿ ਸਬਜ਼ੀ ਕੌਣ ਸੀ ਬਣਾਈਏ, ਤਾਂ ਇਹ ਟਰਾਈ ਕਰੋ। ਇਹਦੇ ਵਾਸਤੇ ਅਸੀਂ ਲਿੱਤਾ ਹੈ ਇੱਕ ਕਟੋਰੀ ਬੇਸਨ, ਇਹ ਨਾਰਮਲ ਬੇਸਨ ਹੈ, 4-5 ਚਮਚ ਦਹੀਂ, ਅਦਰਕ ਲਹਿਸੁਨ ਦਾ ਪੇਸਟ ਔਰ ਘਰ ਦੇ ਮਸਾਲੇ, ਪਿਆਜ਼, ਟਮਾਟਰ, ਤੇਲ, ਹੀਂਗ ਔਰ ਸੁੱਕੇ ਮਸਾਲੇ 'ਚ ਸਾਬਤ ਧਨੀਆ, ਜੀਰਾ ਔਰ ਸੁੱਕੀ ਲਾਲ ਮਿਰਚ। ਨਾਰਮਲ ਬੇਸਨ ਮਤਲਬ ਜਿਹੜਾ ਘਰ 'ਚ ਅਸੀਂ ਬੇਸਨ ਯੂਜ਼ ਕਰਦੇ ਹਾਂ ਉਹੀ ਬੇਸਨ ਹੈ, ਮੋਟਾ ਜਾਂ ਪਤਲਾ ਐਸਾ ਕੋਈ ਬੇਸਨ ਨਹੀਂ ਹੈ। ਸਭ ਤੋਂ ਪਹਿਲੇ ਅਸੀਂ ਬੇਸਨ ਨੂੰ ਗੁੰਦਣਾ ਹੈ। ਇਹਦੇ ਵਾਸਤੇ ਅਸੀਂ ਬੇਸਨ ਨੂੰ ਕਿਸੇ ਵੀ ਭਾਂਡੇ 'ਚ ਪਾ ਲਾਂਗੇ। ਇਹਦੇ 'ਚ ਪਾਂਗੇ ਅਦਰਕ ਔਰ ਲਹਿਸੁਨ ਦਾ ਪੇਸਟ, ਥੋੜ੍ਹਾ ਸਾ ਨਮਕ, ਥੋੜ੍ਹੀ ਸੀ ਹਲਦੀ ਔਰ ਥੋੜ੍ਹਾ ਸਾ ਤੇਲ, ਥੋੜ੍ਹੀ ਸੀ ਲਾਲ ਮਿਰਚ ਔਰ ਸਭ ਨੂੰ ਮਿਲਾ ਕੇ ਅਸੀਂ ਇਹਦਾ ਟਾਈਟ ਆਟਾ ਗੁੰਨਣਾ ਹੈ। ਜਿਵੇਂ ਪੂੜੀਆਂ ਬਣਾਉਂਦੇ ਟਾਈਮ ਅਸੀਂ ਆਟਾ ਗੁੰਨਦੇ ਹਾਂ, ਸੇਮ ਵੈਸਾ ਹੀ ਆਟਾ ਗੁੰਨ ਕੇ ਅਸੀਂ ਤਿਆਰ ਕਰਨਾ ਹੈ। ਵੇਸਣ ਨੂੰ ਅਸੀਂ ਗੁੰਦ ਲਿੱਤਾ ਹੈ ਚੰਗੀ ਤਰੀਕੇ ਨਾਲ, ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਟਾਈਟ ਹੈ। ਅਗਰ ਇਹਨੂੰ ਗੁੰਨਣੇ 'ਚ ਤੁਹਾਨੂੰ ਥੋੜ੍ਹੀ ਦਿੱਕਤ ਹੋ ਰਹੀ ਹੈ ਤੇ ਹੱਥ 'ਚ ਤੇਲ ਲਗਾ ਕੇ ਤੁਸੀਂ ਇਹਨੂੰ ਈਜ਼ੀਲੀ ਗੁੰਨ ਸਕਦੇ ਹੋ। ਹੁਣ ਇਹਨੂੰ ਅਸੀਂ ਬੋਇਲ ਕਰਨਾ ਹੈ। ਇਹਦੇ ਵਾਸਤੇ ਅਸੀਂ ਕੜਾਹੀ 'ਚ 2 ਵੱਡੇ ਗਲਾਸ ਪਾਣੀ ਪਾਂਗੇ। ਜਦ ਤੱਕ ਪਾਣੀ ਬੋਇਲ ਹੋ ਰਿਹਾ ਹੈ, ਅਸੀਂ ਬੇਸਨ ਦੇ ਲੋਈਆਂ ਬਣਾ ਲੈਣੀਆਂ ਨੇ, ਯਾਨੀ ਗੱਟੇ ਬਣਾ ਕੇ ਤਿਆਰ ਕਰਨੇ ਨੇ। ਹੱਥ 'ਚ ਲਗਾ ਲਾਂਗੇ ਤੇਲ ਥੋੜ੍ਹਾ ਸਾ ਔਰ ਇਹਨੂੰ ਚੱਕਲੇ 'ਤੇ ਰੱਖ ਕੇ ਲੰਬਾ ਸ਼ੇਪ ਦੇਣਾ ਹੈ। ਸਾਰੇ ਬੇਸਨ ਨੂੰ ਅਸੀਂ ਐਸੀ ਤਰੀਕੇ ਨਾਲ ਬਣਾ ਕੇ ਤਿਆਰ ਕਰ ਲਾਂਗੇ। ਔਰ ਪਾਣੀ ਵੀ ਹੁਣ ਜਿਹੜਾ ਉਬਾਲਣੇ ਵਾਸਤੇ ਰੱਖਿਆ ਸੀ ਉਹ ਵੀ ਉਬਲ ਗਿਆ। ਬੇਸਨ ਦੇ ਸਾਰੇ ਗੱਟਿਆਂ ਨੂੰ ਇੱਕ ਇੱਕ ਕਰਕੇ ਉਹਦੇ 'ਚ ਆਰਾਮ ਨਾਲ ਪਾ ਦਾਂਗੇ ਔਰ ਢੱਕ ਕੇ ਰੱਖ ਦਾਂਗੇ ਇਹਨੂੰ ਮੀਡੀਅਮ ਗੈਸ ਕਰਕੇ 7 ਤੋਂ 10 ਮਿੰਟ ਤੱਕ, ਜਿਹਦੇ ਨਾਲ ਗੱਟੇ ਚੰਗੀ ਤਰ੍ਹਾਂ ਪੱਕ ਜਾਣ। ਗੱਟਿਆਂ ਨੂੰ ਹਮੇਸ਼ਾ ਉਬਲਦੇ ਪਾਣੀ 'ਚ ਹੀ ਪਾਉਣਾ ਹੈ, ਠੰਡੇ ਪਾਣੀ 'ਚ ਨਹੀਂ ਪਾਉਣਾ, ਨਹੀਂ ਤੇ ਇਹ ਗਲਣਾ ਸ਼ੁਰੂ ਹੋ ਜਾਂਦੇ ਨੇ ਔਰ ਚੰਗੀ ਤਰ੍ਹਾਂ ਪੱਕਦੇ ਨਹੀਂ ਹੈ। ਇਹਨੂੰ ਅਸੀਂ ਢੱਕ ਦਿੱਤਾ ਹੈ। ਹੁਣ ਅਸੀਂ ਢੱਕਣ ਨੂੰ ਖੋਲਾਂਗੇ 7 ਮਿੰਟ ਬਾਅਦ ਔਰ ਇਹਨੂੰ ਇੱਕ ਵਾਰ ਚੈੱਕ ਕਰਕੇ ਦੇਖ ਲਾਂਗੇ ਕਿ ਬੇਸਨ ਦੇ ਗੱਟੇ ਗਲੇ ਨੇ ਜਾਂ ਨਹੀਂ। 7 ਮਿੰਟ ਹੋ ਗਏ ਨੇ ਔਰ ਜਿੰਨੇ ਸਾਈਜ਼ ਦੇ ਅਸੀਂ ਗੱਟੇ ਬਣਾਏ ਸੀ ਉਹ ਤੋਂ ਡਬਲ ਹੋ ਗਏ ਨੇ। ਅੰਦਰੋਂ ਇਹਨੂੰ ਕੱਟ ਕੇ ਦੇਖ ਲਾਂਗੇ। ਅੰਦਰੋਂ ਦੇਖ ਲਿੱਤਾ ਅਸੀਂ ਔਰ ਬੇਸਨ ਦੇ ਗੱਟੇ ਚੰਗੀ ਤਰ੍ਹਾਂ ਪੱਕ ਗਏ ਨੇ। ਔਰ ਜਿਸ ਪਾਣੀ 'ਚ ਅਸੀਂ ਇਹਨੂੰ ਪਕਾਇਆ ਸੀ ਉਹਨੂੰ ਅਸੀਂ ਫੈਂਕਣਾ ਨਹੀਂ ਹੈ, ਉਹਦਾ ਯੂਜ਼ ਅਸੀਂ ਗ੍ਰੇਵੀ 'ਚ ਕਰਾਂਗੇ ਔਰ ਗੱਟਿਆਂ ਨੂੰ ਅਸੀਂ ਠੰਡਾ ਹੋ ਜਾਣ ਦਾਂਗੇ। ਇੱਥੇ ਅਸੀਂ ਮਸਾਲਾ ਤਿਆਰ ਕਰ ਰਹੇ ਹਾਂ। ਇਹਦੇ ਵਾਸਤੇ ਅਸੀਂ ਲਿੱਤੇ ਨੇ 2 ਪਿਆਜ਼, ਇਹਦੇ 'ਚ ਪਾਂਗੇ ਸੁੱਕਾ ਸਾਬਤ ਧਨੀਆ, ਜੀਰਾ, ਲਾਲ ਮਿਰਚ ਔਰ ਸੁੱਕਾ ਪਿਸਾ ਧਨੀਆ।
ਥੋੜੀ ਸੀ ਹਲਦੀ, ਥੋੜਾ ਸਾ ਨਮਕ। ਨਮਕ ਅਸੀਂ ਘੱਟ ਹੀ ਪਾਂਗੇ ਕਿਉਂਕਿ ਗੱਟਿਆਂ ਨੂੰ ਉਬਾਲਦੇ ਟਾਈਮ ਵੀ ਅਸੀਂ ਨਮਕ ਪਾਇਆ ਸੀ। ਔਰ ਇਹਦਾ ਅਸੀਂ ਪੇਸਟ ਤਿਆਰ ਕਰ ਲਾਂਗੇ। ਕੜਾਈ 'ਚ ਰੱਖਾਂਗੇ ਤੇਲ। ਸਰਸੋਂ ਦੇ ਤੇਲ 'ਚ ਹੀ ਗੱਟੇ ਬਣਾਓ, ਬਹੁਤ ਸਵਾਦ ਬਣਦੇ ਨੇ। ਰਿਫਾਈਂਡ 'ਚ ਜਾਂ ਫਿਰ ਕਿਸੇ ਹੋਰ ਤੇਲ 'ਚ ਇੰਨਾ ਸਵਾਦ ਨਹੀਂ ਆਉਂਦਾ। ਤੇਲ ਗਰਮ ਹੋ ਜਾਏ ਤਾਂ ਇਹ 'ਚ ਪਾਂਗੇ ਕਸ਼ਮੀਰੀ ਲਾਲ ਮਿਰਚ ਔਰ ਤੁਰੰਤ ਹੀ ਪਾ ਦਾਂਗੇ ਅਸੀਂ ਜਿਹੜਾ ਪਿਆਜ਼ ਦਾ ਮਸਾਲਾ ਪੀਸਿਆ ਹੈ। ਇਹਨੂੰ ਮੀਡੀਅਮ ਗੈਸ ਕਰਕੇ ਸਾਨੂੰ ਤਦ ਤੱਕ ਭੁੰਨਣਾ ਹੈ ਜਦ ਤੱਕ ਮਸਾਲਾ ਥੋੜ੍ਹਾ ਤੇਲ ਛੱਡਣਾ ਸ਼ੁਰੂ ਨਾ ਕਰਦਾ ਹੈ। ਥੋੜ੍ਹਾ ਸਾ ਇਹਦੇ 'ਚ ਪਾਂਗੇ ਪਾਣੀ ਔਰ ਇਹਨੂੰ ਥੋੜ੍ਹੀ ਦੇਰ ਹੋਰ ਭੁੰਨ ਲਾਂਗੇ। ਇਹਦੇ 'ਚ ਪਾਂਗੇ ਅਦਰਕ ਲਹਿਸੁਨ ਦਾ ਪੇਸਟ। ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ ਮਸਾਲੇ ਨਾਲ ਔਰ ਪਿਆਜ਼ ਦਾ ਮਸਾਲਾ ਚੰਗੀ ਤਰ੍ਹਾਂ ਭੁੰਨ ਗਿਆ। ਹੁਣ ਅਸੀਂ ਟਮਾਟਰ ਪੀਸ ਲਾਂਗੇ ਕਿਉਂਕਿ ਇਹ 'ਚ ਅਸੀਂ ਟਮਾਟਰ ਦਾ ਪੇਸਟ ਪਾਉਣਾ ਹੈ। ਟਮਾਟਰ ਪੀਸਣੇ ਵਾਸਤੇ ਅਸੀਂ 2 ਟਮਾਟਰ ਲਾਂਗੇ, ਉਹਨੂੰ ਮਿਕਸੀ ਦੇ ਜਾਰ 'ਚ ਪਾਂਗੇ ਔਰ ਥੋੜ੍ਹਾ ਸਾ ਦਹੀਂ ਪਾ ਕੇ ਇਹਨੂੰ ਪੀਸ ਲਾਂਗੇ। ਗੈਸ ਨੂੰ ਮੀਡੀਅਮ ਕਰ ਦਾਂਗੇ ਔਰ ਟਮਾਟਰ ਦੀ ਪਿਊਰੀ ਇਹਦੇ 'ਚ ਪਾਉਂਦੇ ਜਾਵਾਂਗੇ ਔਰ ਮਿਕਸ ਕਰਦੇ ਜਾਵਾਂਗੇ ਕਿਉਂਕਿ ਦਹੀਂ ਹੈ, ਇਹਨੂੰ ਨਾਲ ਨਾਲ ਮਿਕਸ ਕਰਦੇ ਜਾਓ, ਨਹੀਂ ਤੇ ਦਹੀਂ ਫਟਣੇ ਦਾ ਡਰ ਰਹਿੰਦਾ ਹੈ। ਮਸਾਲੇ ਨੂੰ ਤਦ ਤੱਕ ਭੁੰਨਾਂਗੇ ਜਦ ਤੱਕ ਕਿ ਮਸਾਲੇ ਦਾ ਪੂਰਾ ਪਾਣੀ ਸੁੱਕ ਨਹੀਂ ਜਾਂਦਾ। ਇਹਦੇ 'ਚ ਪਾਂਗੇ ਕਸੂਰੀ ਮੇਥੀ ਔਰ ਬੇਸਨ ਦੇ ਗੱਟੇ ਠੰਡੇ ਹੋ ਗਏ ਨੇ, ਇਹਨੂੰ ਅਸੀਂ ਕੱਟ ਲਾਂਗੇ ਗੋਲ ਸ਼ੇਪ 'ਚ। ਹੁਣ ਜਿਹੜਾ ਮਸਾਲਾ ਅਸੀਂ ਭੁੰਨਿਆ ਸੀ, ਸਾਰੇ ਗੱਟਿਆਂ ਨੂੰ ਅਸੀਂ ਕੱਟ ਕੇ ਉਹਦੇ 'ਚ ਪਾ ਕੇ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ ਔਰ ਪਾਣੀ ਪਾ ਲਾਂਗੇ ਜਿੰਨਾ ਤੁਸੀਂ ਗੱਟਿਆਂ ਨੂੰ ਪਤਲਾ ਕਰਨਾ ਹੈ। ਸਬਜ਼ੀ ਨੂੰ ਅਸੀਂ ਢੱਕ ਕੇ ਰੱਖਾਂਗੇ ਜਦ ਤੱਕ ਉਬਾਲਾ ਨਹੀਂ ਆ ਜਾ ਰਿਹਾ। ਬੇਸਨ ਦੇ ਗੱਟੇ ਤਿਆਰ ਹੋ ਗਏ ਨੇ। ਇਹਨੂੰ ਗਾਰਨਿਸ਼ ਕਰਾਂਗੇ ਧਨੀਏ ਦੇ ਨਾਲ ਔਰ ਗਰਮਾ ਗਰਮ ਸਰਵ ਕਰਾਂਗੇ ਫੁਲਕੇ ਨਾਲ ਜਾਂ ਪਰਾਂਠੇ ਨਾਲ। ਤੁਹਾਨੂੰ ਵੀਡੀਓ ਪਸੰਦ ਆਇਆ ਹੋਵੇ ਤੇ ਵੀਡੀਓ ਨੂੰ ਲਾਈਕ ਕਰੋ। ਅਗਰ ਤੁਸੀਂ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਨਾ ਨਾ ਭੁੱਲੋ ਔਰ ਹੋਰਾਂ ਨੂੰ ਵੀ ਸ਼ੇਅਰ ਕਰੋ।